Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਜਿਸ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਅੱਜ ਸਭ ਤੋਂ ਪਹਿਲਾਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨੀ ਜਿਹੜੀ $250 ਦਾ ਚੈੱਕ ਆਉਣਾ ਆ ਸਾਰਿਆਂ ਨੂੰ, ਬਹੁਤਿਆਂ ਨੂੰ ਕੈਨੇਡਾ ਦੇ ਵਿੱਚ, ਉਹਦੇ ਸੰਬੰਧੀ ਪਾਰਟੀਆਂ ਕੀ ਕਹਿ ਰਹੀਆਂ, ਇਸ ਵੇਲੇ ਰੌਲਾ ਕੀ ਪਿਆ। ਦੂਜਾ, ਬੇਰੁਜ਼ਗਾਰੀ ਦਰ ਕੈਨੇਡਾ 'ਚ ਵੱਧ ਗਈ ਆ ਤੇ ਤੀਜਾ, ਕੈਨੇਡੀਅਨ ਡਾਲਰ ਪਿਛਲੇ ਸਮੇਂ 'ਚ ਕਮਜ਼ੋਰ ਹੋਇਆ ਤੇ ਇਸ ਕਮਜ਼ੋਰ ਹੋਣ ਦਾ ਮਤਲਬ ਕੀ ਆ। ਚੌਥਾ, ਕੈਲਗਰੀ ਦੇ ਵਿੱਚ ਘਰਾਂ ਦੀਆਂ ਕੀਮਤਾਂ ਕਹਿੰਦੇ ਅਗਲੇ ਸਾਲ ਵੱਧ ਜਾਣੀਆਂ। ਪੰਜਵੀਂ ਗੱਲਬਾਤ ਕਰਨੀ ਆ, BC ਦੇ ਲੋਕ ਜਿਹੜਾ ਫੂਡ ਦੇ ਉੱਤੇ ਜਿੰਨਾ ਖਰਚਾ ਕਰ ਰਿਹਾ ਉਹ ਵੱਧ ਗਿਆ। ਇਹਦਾ ਮਤਲਬ ਇਹ ਨਹੀਂ ਕਿ ਲੋਕ ਜ਼ਿਆਦਾ ਖਾਣ ਲੱਗ ਪਏ ਜਾਂ ਮਹਿੰਗਾ ਖਾਣ ਲੱਗ ਪਏ, ਫੂਡ ਜ਼ਿਆਦਾ ਮਹਿੰਗਾ ਹੋ ਗਿਆ, ਉਹਨਾਂ ਦੀ ਆਮਦਨ ਦਾ ਵੱਡਾ ਹਿੱਸਾ ਲੈ ਕੇ ਜਾ ਰਿਹਾ। ਸਭ ਤੋਂ ਪਹਿਲਾ ਮਸਲਾ ਜਿਹੜਾ $250 ਦੇ ਚੈੱਕ ਦਾ ਆ, ਉਹਦੇ ਉੱਤੇ ਡਿਬੇਟ ਆ ਇਸ ਵੇਲੇ। ਇਹ ਮਸਲਾ ਅੱਜ ਜਿਹੜਾ ਫੈਡਰਲ ਲੈਵਲ ਦੇ ਉੱਤੇ ਬਹੁਤ ਵੱਡਾ ਮਸਲਾ ਬਣਿਆ ਆ। ਕੈਨੇਡੀਅਨ ਸਰਕਾਰ ਨੇ ਵਾਅਦਾ ਕੀਤਾ ਵੀ ਅਸੀਂ $250 ਦਾ ਇੱਕ ਚੈੱਕ ਆਪਣੇ ਉਹਨਾਂ ਵਰਕਰਸ ਨੂੰ ਦੇਵਾਂਗੇ, ਪਰ ਇਹਦੇ ਉੱਤੇ ਕੰਟਰੋਵਰਸੀ ਪੈਦਾ ਹੋ ਗਈ ਕਿ ਜਿਹੜੇ ਵਰਕਰ ਨਹੀਂ ਆ ਉਹਨਾਂ ਦਾ ਕੀ ਬਣੂਗਾ। ਵੀ ਕੋਈ ਪੈਨਸ਼ਨ ਲੈਂਦਾ, ਡਿਸੇਬਿਲਿਟੀ ਦੇ ਉੱਤੇ, ਉਹਨਾਂ ਨੇ ਕਿਹਾ ਸੀ ਕਿ $250 ਜਿਹੜੀ ਵਰਕਿੰਗ ਕਲਾਸ ਕੰਮ ਕਰ ਰਿਹਾ, ਇੰਨੀ ਆਮਦਨ ਤੋਂ ਘੱਟ ਵਾਲੇ ਲੋਕ ਆਹ ਸ਼ਰਤਾਂ ਪੂਰੀਆਂ ਕਰਦੇ, ਉਹਨਾਂ ਨੂੰ ਅਸੀਂ $250 ਦੇ ਰਹੇ ਹਾਂ। ਤੇ ਪਰ ਦੂਜੀ ਪਾਰਟੀ NDP ਖਾਸ ਤੌਰ ਦੇ ਉੱਤੇ ਕਹਿ ਰਹੀ ਹੈ ਕਿ ਇਹ ਦੂਜਿਆਂ ਨੂੰ ਕਿਉਂ ਨਹੀਂ ਮਿਲ ਰਿਹਾ। NDP ਆਗੂ ਜਗਮੀਤ ਸਿੰਘ ਹੋਣਾਂ ਨੇ ਇਹ ਕਿਹਾ ਹੈ ਕਿ ਜਿਹੜਾ ਚੈੱਕ ਆ ਇਹਦੇ ਵਿੱਚ ਸੀਨੀਅਰਸ ਨੂੰ ਵੀ ਇਨਕਲੂਡ ਕਰੋ ਤੁਸੀਂ, ਜਿਹੜੇ ਡਿਸੇਬਲਡ ਨੇ ਉਹਨਾਂ ਨੂੰ ਵੀ ਇਨਕਲੂਡ ਕਰੋ, ਜਿਹੜੇ ਪੇਰੈਂਟਸ ਲੀਵ ਦੇ ਉੱਤੇ ਆ ਇਸ ਵੇਲੇ ਉਹਨਾਂ ਨੂੰ ਵੀ ਇਨਕਲੂਡ ਕਰੋ, ਜਿਹੜੇ ਰੀਸੈਂਟ ਗ੍ਰੈਜੂਏਟਸ ਹੋਏ ਆ ਉਹਨਾਂ ਨੂੰ ਵੀ ਇਹਦੇ ਵਿੱਚ ਸ਼ਾਮਲ ਕਰੋ ਤੇ ਦੂਜੇ ਜਿਹੜੇ ਲੋ ਇਨਕਮ ਵਾਲੇ ਆ ਉਹਨਾਂ ਸਾਰਿਆਂ ਨੂੰ ਇਹਦੇ ਵਿੱਚ ਸ਼ਾਮਲ ਕੀਤਾ ਜਾਵੇ ਤੇ ਹਰ ਇੱਕ ਨੂੰ $250 ਦਿੱਤਾ ਜਾਵੇ। ਲੋਕ ਮੰਗ ਕਰ ਰਹੇ ਸੀ ਵੀ ਸਾਡੇ ਨਾਲ ਧੱਕਾ ਹੋ ਰਿਹਾ, ਸਾਨੂੰ $250 ਜੇ ਬਾਕੀਆਂ ਨੂੰ ਦਿੱਤਾ ਜਾਣਾ ਤਾਂ ਕਿਉਂ ਨਹੀਂ ਦਿੱਤਾ ਜਾਣਾ। ਜਿਹੜੀ ਲਿਬਰਲ ਪਾਰਟੀ ਆ, ਹੁਣ ਸਰਕਾਰ ਨੇ ਡਿਲੇ ਕਰ ਦਿੱਤੇ ਆ ਇਹ ਚੈੱਕ, ਇਹਨੂੰ ਮਤਲਬ ਪ੍ਰਾਇਓਰਟਾਈਜ਼ ਇਹਦੀ ਕਰਨ ਦੇ ਲਈ ਉਹਦੇ ਵਿੱਚ ਡਿਲੇ ਹੋ ਗਿਆ। ਜਿਹੜਾ ਇੱਕ 2 ਮਹੀਨੇ ਦੀਆਂ GST holiday ਜਿਹੜੀ ਕਿ ਸੈਨੇਟ ਦੀ ਅਪਰੂਵਲ ਦੇ ਵਿੱਚ, ਸੈਨੇਟ ਦੇ ਵਿੱਚ ਇਸ ਵੇਲੇ ਅਪਰੂਵਲ ਦੇ ਲਈ ਉਡੀਕ ਕਰ ਰਹੀ ਹੈ। ਜਗਮੀਤ ਸਿੰਘ ਹੋਣੀ ਦਲੀਲ ਇਹ ਦੇ ਰਹੇ ਆ, ਉਹਨਾਂ ਦਾ ਆਰਗੂਮੈਂਟ, ਉਹਨਾਂ ਦਾ ਲੌਜਿਕ, ਉਹਨਾਂ ਦਾ ਤਰਕ ਇਹ ਆ ਕਿ ਜਿਹੜੇ ਹਾਈ ਅਰਨਰਸ ਨੇ ਉਹ ਐਲੀਜੀਬਲ ਨੇ ਚੈੱਕ ਦੇ ਲਈ, ਪਰ ਜਿਹੜੇ ਲੋ ਇਨਕਮ ਵਾਲੇ ਨੇ ਉਹ ਇਹਦੇ ਲਈ ਐਲੀਜੀਬਲ ਨਹੀਂ ਆ, ਵੀ ਅਨਫੇਅਰ ਆ। ਤੁਸੀਂ ਅਸਲ 'ਚ ਤੇ ਮਹਿੰਗਾਈ, ਤੰਗੀ ਸਾਰਾ ਕੁਝ ਕਰਕੇ ਤੁਸੀਂ ਗਰੀਬ ਦੀ ਮਦਦ, ਗਰੀਬ ਮਤਲਬ ਜਿਹੜੇ ਲੋ ਇਨਕਮ ਵਾਲਿਆਂ ਦੀ ਮਦਦ ਕਰਨਾ ਚਾਹੁੰਦੇ ਆ, ਪਰ ਤੁਹਾਡੇ ਹਿਸਾਬ ਦੇ ਨਾਲ ਜਿਹੜੇ ਲੋਕ ਵੱਧ ਇਨਕਮ ਬਣਾ ਰਹੇ ਨੇ, ਹਾਈ ਅਰਨਰ ਨੇ, ਉਹਨਾਂ ਨੂੰ $250 ਮਿਲ ਰਿਹਾ ਤੇ ਜਿਹੜੇ ਘੱਟ ਬਣਾ ਰਹੇ ਉਹਨਾਂ ਨੂੰ ਨਹੀਂ ਮਿਲ ਰਿਹਾ। ਹੁਣ ਸਰਕਾਰ ਇਹ ਕਹਿੰਦੀ ਆ ਵੀ ਸਾਡਾ ਰੌਲਾ ਵੱਧ ਘੱਟ ਦਾ ਤਾਂ ਹੈਗਾ ਵੀ ਇੰਨੀ ਆਮਦਨ ਕਿਸੇ ਦੀ ਹੋਣੀ ਚਾਹੀਦੀ ਆ, ਪਰ ਉਹਦੇ ਨਾਲ ਪਹਿਲੀ ਗੱਲ ਬੰਦਾ ਕੰਮ ਕਰਦਾ ਹੋਵੇ, ਵਰਕਿੰਗ ਹੋਵੇ।
ਹੁਣ ਵਰਕਿੰਗ ਵਾਲਾ ਵੱਧ ਬਣਾਊਗਾ, ਜਿਹੜਾ ਪੈਨਸ਼ਨਰ ਆ ਜਾਂ ਜਿਹੜਾ ਰਿਟਾਇਰਡ ਆ ਜਾਂ ਜਿਹੜਾ ਡਿਸੇਬਿਲਿਟੀ ਦੇ ਉੱਤੇ ਆ, ਉਹਦੀ ਇਨਕਮ ਘੱਟ ਆ, ਪਰ ਉਹਨੂੰ $250 ਨਹੀਂ ਮਿਲਣਾ। ਕਿਉਂਕਿ ਉਹ ਕੰਮ ਨਹੀਂ ਕਰ ਰਿਹਾ। ਇਹਨਾਂ ਨੇ ਜਿਹੜਾ ਕ੍ਰਾਈਟੇਰੀਆ ਬਣਾਇਆ, ਉਹਦੇ ਚ ਕੰਮ ਵਾਲਿਆਂ ਨੂੰ ਇਹ ਦੇਣਾ। ਹੁਣ ਇਸ ਗੱਲ ਦੇ ਉੱਤੇ ਵਿਵਾਦ ਪਿਆ ਆ। ਜਿਹੜਾ GST holiday proposal ਆ, NDP ਇਹ ਵੀ ਚਾਹੁੰਦੀ ਆ ਕਿ GST break permanent ਕੀਤੀ ਜਾਵੇ, ਜਿਹੜਾ ਉਹਨਾਂ ਦੇ ਆਪਣੇ ਓਰੀਜਨਲ ਜਿਹੜੀ ਅਫੋਰਡੇਬਿਲਟੀ ਪਲਾਨ ਸੀਗੀ, ਉਸ ਪਲਾਨ ਦਾ ਇੱਕ ਹਿੱਸਾ ਸੀ। ਹੁਣ ਕੰਜ਼ਰਵੇਟਿਵ ਆਲੋਚਨਾ ਕਰ ਰਿਹਾ ਟਰੂਡੋ ਦੀ ਤੇ ਜਿਹੜੇ ਲਿਬਰਲਸ ਆ ਤੇ NDP ਆ ਜਿਹੜਾ, ਉਹ ਇਸ ਡਿਬੇਟ ਨੂੰ ਡਿਲੇ ਕਰ ਰਹੇ ਆ। ਤੇ ਹੋ ਇਹਦੇ ਨਾਲ ਇਹ ਰਿਹਾ ਕਿ ਜਿਹੜੀ ਇੱਕ ਕਾਫੀ ਜ਼ਿਆਦਾ ਗਰਮਾ ਗਰਮੀ ਪਾਰਲੀਮੈਂਟ ਦੇ ਵਿੱਚ ਹੋ ਰਹੀ ਹੈ। ਲਿਬਰਲ ਸਪੋਰਟ ਚਾਹੁੰਦੇ ਆ। ਇਸ ਵੇਲੇ ਲਿਬਰਲ ਇਹ ਕਹਿੰਦੇ ਆ ਕਿ ਉਹਨਾਂ ਨੂੰ ਕਿਸੇ ਪਾਰਟੀ ਦੀ ਸਪੋਰਟ ਚਾਹੀਦੀ ਆ। ਜਿਹੜਾ ਇਹ ਚੈੱਕ ਵਾਲਾ ਲੈਜਿਸਲੇਸ਼ਨ ਆ, ਇਹਨੂੰ ਮਾਈਨੋਰਿਟੀ ਸਰਕਾਰ ਦੇ ਵਿੱਚ ਪਾਸ ਇਕੱਲੇ ਲਿਬਰਲ ਨਹੀਂ ਕਰ ਸਕਦੇ। NDP ਤਾਂ ਕਰ ਨਹੀਂ ਰਹੀ ਸਪੋਰਟ। NDP ਕਹਿੰਦੀ ਅਸੀਂ ਸਪੋਰਟ ਕਰਦੇ ਹਾਂ, ਸਾਡੀ ਗੱਲ ਮੰਨੋ। ਹੁਣ ਉਹਨਾਂ ਨੂੰ ਸਪੋਰਟ ਕਿਸੇ ਪਾਰਟੀ ਦੇ ਉੱਤੇ ਚਾਹੀਦੀ ਹੈ। ਚੇਂਜਸ ਕੀ ਹੋਣਗੀਆਂ? ਸਰਕਾਰ ਇਨਕਮ ਲਿਮਿਟ ਲੋ ਕਰ ਸਕਦੀ ਹੈ, ਐਲੀਜੀਬਿਲਟੀ ਨੂੰ ਥੋੜਾ ਜਿਹਾ ਘਟਾ ਸਕਦੀ ਹੈ। ਜਿਹੜਾ ਪ੍ਰੋਗਰਾਮ ਆ, ਇਹਨੂੰ ਮਤਲਬ ਇਹ 4.7 ਬਿਲੀਅਨ ਕਾਸਟ ਕਰ ਰਿਹਾ। ਜਿਹੜੀ ਵੱਡੀ ਪਾਰਟੀ ਇੱਕ ਕੁਬੈਕ ਦੇ ਵਿੱਚ ਆ, ਬਲੌਕ ਕੁਇਬੈਕਵਾ, ਉਹ ਵਿਰੋਧ ਕਰਦੇ ਆ ਇਸ ਵੇਲੇ ਜਿਹੜੀ ਸਕੀਮ ਆ ਇਹਦਾ, ਤੇ ਚਾਹੁੰਦੇ ਉਹ ਇਹ ਆ ਕਿ ਜਿਹੜੇ ਸੀਨੀਅਰਸ ਆ, ਉਹਨਾਂ ਨੂੰ ਇਹਦੇ 'ਚ ਸ਼ਾਮਲ ਕੀਤਾ ਜਾਵੇ। ਕੰਜ਼ਰਵੇਟਿਵ ਤੇ ਵੈਸੇ ਨਹੀਂ ਲਿਬਰਲ ਦੀ ਸਪੋਰਟ ਕਰਦੇ, ਉਹ ਪਾਸੇ ਗਏ। NDP ਕਹਿੰਦੀ ਆ ਇਹਦੇ 'ਚ ਸੀਨੀਅਰ ਨੂੰ ਸ਼ਾਮਲ ਕਰੋ, ਸਾਰੇ ਹੀ ਸ਼ਾਮਲ ਕਰੋ। ਬਲੌਕ ਕੁਇਬੈਕਵਾ ਸੀਨੀਅਰਸ ਦੇ ਹੱਕ ਦੇ ਵਿੱਚ ਆ। ਸੋ ਕੱਲਾ ਇਹਨਾਂ ਦਾ ਪਾਸ ਨਹੀਂ ਹੁੰਦਾ, ਡਿਬੇਟ ਇਹਦੇ ਉੱਤੇ ਜਿਹੜਾ ਬਹੁਤ ਵੱਡਾ ਆ। ਗ੍ਰੀਨ ਪਾਰਟੀ, ਉਹਨਾਂ ਕੋਲੇ ਸੀਟਾਂ ਥੋੜੀਆਂ, ਪਰ ਦੋ ਸੀਟਾਂ ਪਰ ਪਾਰਟੀ, ਉਹ ਖੈਰ ਨੈਸ਼ਨਲ ਪਾਰਟੀ ਆ, ਉਹ ਸਪੋਰਟ ਇਸ ਆਈਡੀਏ ਦੀ ਕਰ ਰਹੇ ਆ ਕਿ ਜੇ ਜਿਹੜਾ ਚੈੱਕ ਆ, ਉਹ ਸਭ ਤੋਂ ਜ਼ਰੂਰਤਮੰਦ ਲੋਕਾਂ ਦੇ ਉੱਤੇ ਫੋਕਸ ਕਰ ਰਿਹਾ, ਤਾਂ ਜਿਹੜੇ ਸੀਨੀਅਰਸ ਹੈ ਜਾਂ ਡਿਸੇਬਿਲਿਟੀ ਵਾਲੇ ਨੇ, ਉਹਨਾਂ ਨੂੰ ਇਹਦੇ ਵਿੱਚ ਸ਼ਾਮਲ ਕੀਤਾ ਜਾਣਾ ਚਾਹੀਦਾ। ਸੋ ਇੱਕ ਬਹੁਤ ਵੱਡਾ ਡਿਬੇਟ, ਬਹੁਤ ਵੱਡਾ ਇਹ ਰੌਲਾ ਰੱਪਾ, ਇਹਦੇ ਉੱਤੇ ਗਰਮਾ ਗਰਮੀ ਕਾਫੀ ਹੋ ਰਹੀ ਹੈ। $250 ਦਾ ਚੈੱਕ, 18.7 ਮਿਲੀਅਨ ਵਰਕਰ ਜਿਹੜੇ ਇਸ ਵੇਲੇ ਹੈਗੇ ਆ, ਤੇ NDP ਚਾਹੁੰਦੀ ਆ ਕਿ ਡਿਬੇਟ ਇਹਦੇ ਉੱਤੇ ਅੱਜ ਔਰ ਮੋਸ਼ਨ ਹੋਵੇ ਕਿ ਪ੍ਰਾਈਮ ਮਿਨਿਸਟਰ ਨੂੰ ਇਹਦੀ ਜਿਹੜੀ ਐਲੀਜੀਬਿਲਟੀ ਆ, ਉਹਨੂੰ ਐਕਸਪੈਂਡ ਕਰਨਾ ਪਵੇ, ਹੋਰ ਜ਼ਿਆਦਾ ਲੋਕ ਭਾਵੇਂ ਜਿਹੜੇ ਸੀਨੀਅਰਸ ਆ, ਪੈਨਸ਼ਨ ਵਾਲੇ ਆ, ਜਿਹੜੇ ਕੰਮ ਨਹੀਂ ਕਰਦੇ, ਪਰ ਉਹਨਾਂ ਨੂੰ ਇਹਦੇ ਵਿੱਚ ਸ਼ਾਮਲ ਕੀਤਾ ਜਾਵੇ, $250 ਦਾ ਚੈੱਕ ਉਹਨਾਂ ਨੂੰ ਵੀ ਮਿਲੇ। ਸੋ ਇਸ ਗੱਲ ਦੇ ਉੱਤੇ ਜਿਹੜਾ ਇਸ ਵੇਲੇ ਇੱਕ ਵੱਡਾ ਰੌਲਾ ਰੱਪਾ ਪੈ ਰਿਹਾ। ਅਗਲੀ ਗੱਲਬਾਤ ਕੈਨੇਡੀਅਨ ਡਾਲਰ ਬਾਰੇ ਆ। ਕੈਨੇਡੀਅਨ ਡਾਲਰ ਵੀਕ ਹੋਇਆ, ਕੈਨੇਡੀਅਨ ਡਾਲਰ ਦੀ ਕੀਮਤ ਘਟੀ ਆ।
ਇੰਟਰਨੈਸ਼ਨਲ ਇਹਦੇ ਨਾਲ ਜਿਹੜਾ ਲੈਵਲ ਦੇ ਉੱਤੇ ਫਰਕ ਕਈਆਂ ਚੀਜ਼ਾਂ ਦੇ ਉੱਤੇ ਪੈਂਦਾ। ਜਦੋਂ ਅਸੀਂ ਕਹਿੰਦੇ ਹਾਂ ਕੈਨੇਡੀਅਨ ਡਾਲਰ ਵੀਕ ਹੋਇਆ, ਤਾਂ ਇਹਦਾ ਮਤਲਬ ਕੀ ਆ? ਇਹਦਾ ਮਤਲਬ ਇਹ ਆ ਕਿ ਜਿਹੜਾ ਅੰਤਰਰਾਸ਼ਟਰੀ ਟਰੈਵਲ ਆ ਜਾਂ ਕੋਈ ਹੋਰ ਚੀਜ਼ ਆ, ਉਹ ਮਹਿੰਗੀ ਹੋਊਗੀ, ਤੁਹਾਨੂੰ ਮਹਿੰਗੀ ਪਊਗੀ, ਉਹ ਹਾਈ ਟਰੈਵਲ ਕਾਸਟ ਹੋਊਗੀ। ਜਿੱਦਾਂ ਜਦੋਂ ਕੈਨੇਡੀਅਨ ਡਾਲਰ ਨੂੰ ਤੁਸੀਂ ਅਮਰੀਕਨ ਡਾਲਰ ਦੇ ਵਿੱਚ ਐਕਸਚੇਂਜ ਕਰਦੇ ਆ ਜਾਂ ਯੂਰੋ ਦੇ ਵਿੱਚ ਕਰਦੇ ਆ, ਤੁਹਾਨੂੰ ਘੱਟ ਮਿਲਦੇ ਆ। ਮਤਲਬ ਪਹਿਲਾਂ ਜਦੋਂ ਡਾਲਰ ਸਟਰੋਂਗ ਸੀ ਸਾਡਾ, ਤਾਂ ਉਦੋਂ ਸਾਨੂੰ ਓਨੇ ਡਾਲਰ ਦੇ US dollar ਜਾਂ ਯੂਰੋ ਜਾਂ ਪਾਉਂਡ ਜਿਹੜੇ ਆ ਉਹ ਜ਼ਿਆਦਾ ਮਿਲਦੇ ਸੀ। ਹੁਣ ਜਦੋਂ ਇਹ ਜਿਹੜਾ ਇਹਦੀ ਕੀਮਤ ਘਟ ਗਈ ਆ ਕੈਨੇਡੀਅਨ ਡਾਲਰ ਦੀ, ਤਾਂ ਇਹਦਾ ਮਤਲਬ ਇਹ ਆ ਕਿ ਇਹਦੀ ਐਕਸਚੇਂਜ ਦੇ ਵਿੱਚ ਸਾਨੂੰ ਅਮਰੀਕਨ ਡਾਲਰ, ਯੂਰੋ ਜਾਂ ਜਿਹੜੇ ਪਾਉਂਡ ਆ ਉਹ ਘੱਟ ਮਿਲਣਗੇ। ਸੋ ਇਹਦਾ ਸਿੱਧਾ ਅਸਰ ਤਾਂ ਇੰਟਰਨੈਸ਼ਨਲ ਟਰੈਵਲ ਦੇ ਉੱਤੇ ਜਾਂ ਸਪੈਂਡਿੰਗ ਦੇ ਉੱਤੇ ਪੈ ਰਿਹਾ। ਇੱਥੇ ਤੁਸੀਂ ਗਰੋਸਰੀ ਲੈ ਰਹੇ ਹੋ, ਕੈਨੇਡੀਅਨ ਡਾਲਰ ਦੇ ਵੀਕ ਜਾਂ ਸਟਰੋਂਗ ਹੋਣ ਦੇ ਨਾਲ ਓਨਾ ਜ਼ਿਆਦਾ ਫਰਕ ਨਹੀਂ ਪਊਗਾ, ਪਰ ਜਦੋਂ ਅਸੀਂ ਕਹਿੰਦੇ ਇਹਦੀ ਵੈਲਿਊ ਘਟ ਗਈ, ਉਹ ਵੈਲਿਊ ਜਦੋਂ ਕਿਸੇ ਨੇ ਹੁਣ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਜਾਣਾ, ਉੱਥੇ ਬੜਾ ਫਲਾਈਟਾਂ ਮਹਿੰਗੀਆਂ ਹੋ ਜਾਣਗੀਆਂ। ਫਲਾਈ ਕਰਨਾ ਤੁਸੀਂ, ਤੁਹਾਨੂੰ ਫਲਾਈਟ ਮਹਿੰਗੀ ਮਿਲੂਗੀ, ਹੋਟਲ ਤੁਹਾਡੇ ਮਹਿੰਗੇ ਹੋਣਗੇ, ਤੁਹਾਡਾ ਫੂਡ, ਤੁਹਾਡੀਆਂ ਐਕਟੀਵਿਟੀਜ਼ ਜਿਹੜੀਆਂ ਬਾਹਰ ਵਿਦੇਸ਼ ਦੇ ਵਿੱਚ ਆ, ਉਹ ਸਾਰੀਆਂ ਮਹਿੰਗੀਆਂ ਹੋ ਜਾਣਗੀਆਂ। ਇਹਦਾ ਕੈਨੇਡੀਅਨਸ ਦੇ ਉੱਤੇ ਕੀ ਅਸਰ ਪਊਗਾ? ਬਹੁਤ ਸਾਰੇ ਕੈਨੇਡੀਅਨਸ ਜਿਹੜੇ ਨੇ ਉਹ ਆਪਣੇ ਹੌਲੀਡੇ ਬਜਟ ਨੂੰ ਘੱਟ ਕਰ ਲੈਣਗੇ। 80% ਜਿਹੜੇ ਪਲਾਨ ਕਰਨਗੇ ਕਿ ਉਹ ਜਿੰਨਾ ਉਹਨਾਂ ਨੇ ਗਿਫਟਸ ਦੇ ਉੱਤੇ ਸਪੈਂਡ ਕਰਨਾ, ਦੂਜੀਆਂ ਚੀਜ਼ਾਂ ਦੇ ਉੱਤੇ ਜਾਂ ਟਰੈਵਲ ਦੇ ਉੱਤੇ, ਉਹ ਘੱਟ ਕਰੀਏ ਜਾਂ ਸੈਲੀਬ੍ਰੇਸ਼ਨ ਦੇ ਉੱਤੇ ਜਿਹੜੀ ਇਸ ਸਾਲ ਹੈਗੀ ਆ। ਹੁਣ ਇੱਕ ਟ੍ਰਿਪ ਜਿਹੜਾ ਲਗਭਗ $2500 ਪਿਛਲੇ ਸਾਲ ਕਾਸਟ ਕਰਦਾ ਸੀ, ਉਹ ਇਸ ਸਾਲ $2630 ਤੋਂ ਜ਼ਿਆਦਾ ਕਾਸਟ ਕਰੂਗਾ, ਕਿਉਂਕਿ ਡਾਲਰ ਵੀਕ ਹੋ ਗਿਆ। ਉਹੀ ਟ੍ਰਿਪ, ਬਾਕੀ ਮਹਿੰਗਾਈ ਵਾਲੇ ਸਾਰੇ ਫੈਕਟਰ ਵੱਖਰੇ ਆ। ਜਿਹੜਾ ਟ੍ਰਿਪ ਤੁਹਾਨੂੰ ਪਿਛਲੇ ਸਾਲ $2500 ਚ ਪੈਂਦਾ ਸੀ, ਉਹ ਐਤਕੀ $2630 ਚ ਪਊਗਾ ਡਾਲਰ ਦੇ ਵੀਕ ਹੋਣ ਕਰਕੇ। ਸੋ ਜਿਹੜੀ ਇੱਕ ਤਾਂ ਹੈਗਾ ਕਿ ਜੇ ਤੁਸੀਂ ਲਾਸਟ ਮਿੰਟ ਬੁਕਿੰਗ ਕਰਦੇ ਆ ਫਲਾਈਟ ਦੀ ਜਾਂ ਹੋਟਲ ਦੀ, ਉੱਥੇ ਤੁਹਾਡਾ ਖਰਚਾ ਜ਼ਿਆਦਾ ਹੋਊਗਾ, ਇਹਨੂੰ ਪਹਿਲਾਂ ਬੁੱਕ ਕਰ ਲਓ। ਜਿਹੜੇ ਟਰੈਵਲ ਰਿਵਾਰਡ ਆ, ਕ੍ਰੈਡਿਟ ਕਾਰਡ ਜਿਹਦੇ ਵਿੱਚ ਕੈਸ਼ਬੈਕ ਹੁੰਦਾ ਜਾਂ ਟਰੈਵਲ ਰਿਵਾਰਡਸ ਹੁੰਦੇ ਆ, ਉਹ ਥੋੜ੍ਹੀ ਬਹੁਤ ਤੁਹਾਡੀ ਮਦਦ ਕਰ ਸਕਦੇ ਆ ਜਿਹੜੀਆਂ ਇਹਨਾਂ ਵਧੀਆਂ ਕੀਮਤਾਂ ਨੂੰ ਘੱਟ ਕਰਨ ਦੇ ਲਈ। ਦੂਜਾ ਇਹ ਆ ਕਿ ਜਿਹੜੀਆਂ ਚੀਪਰ ਸਟੇ ਕੰਸੀਡਰ ਕਰੋ, ਕੋਈ ਏਅਰਬੀਐਨਬੀ ਜਾਂ VRBOs ਨੇ ਜਿਹੜੇ, ਉਹਨਾਂ ਨੂੰ ਕਰੋ ਹੋਟਲ ਦੀ ਥਾਂ ਦੇ ਉੱਤੇ, ਉੱਥੇ ਤੁਹਾਡੇ ਜਿਹੜੇ ਪੈਸੇ ਬਚ ਜਾਣਗੇ ਤੇ ਤੁਸੀਂ ਉੱਥੇ ਘਰ ਦੇ ਵਿੱਚ ਕੁੱਕ ਕਰ ਸਕਦੇ ਹੋ। ਇਹ ਕੁਛ ਕਿਉਂਕਿ ਲੋਕਾਂ ਨੇ ਟਰੈਵਲ ਤਾਂ ਕਰਨਾ ਹੀ ਹੈ, ਡਾਲਰ ਵੀਕ ਆ। ਸੋ ਉਹਦੇ ਵਿੱਚ ਦੂਜੀ ਗੱਲ ਇਹ, ਉਹ ਕਹਿੰਦੇ ਕਿ ਡੈਸਟੀਨੇਸ਼ਨ ਉਹ ਚੂਜ਼ ਕਰੋ ਜਿਹੜੇ ਬਜਟ ਫਰੈਂਡਲੀ ਹੋਣ। ਜਿੱਦਾਂ ਮੈਕਸੀਕੋ ਚਲੇ ਜਾਓ ਜਾਂ ਡੋਮਿਨਿਕਨ ਰਿਪਬਲਿਕ ਦੇ ਵਿੱਚ ਚਲੇ ਜਾਓ, ਜਾਂ ਤੁਸੀਂ ਮਤਲਬ ਬਹੁਤ ਹਵਾਈ ਜਾਣ ਦੀ ਥਾਂ ਦੇ ਉੱਤੇ ਇਹਨਾਂ ਥਾਵਾਂ ਦੇ ਉੱਤੇ ਚਲੇ ਜਾਓ, ਇੱਥੇ ਵੀ ਤੁਹਾਡਾ ਬਚਾਅ ਹੋ ਸਕਦਾ। ਘਰਾਂ ਦੇ ਵਿੱਚ ਵੀ ਇਹਨਾਂ ਛੁੱਟੀਆਂ ਦੇ ਵਿੱਚ, ਹੌਲੀਡੇਜ਼ ਦੇ ਵਿੱਚ ਕਾਸਟ ਵੱਧ ਰਹੀ ਆ। ਸ਼ਾਪਿੰਗ ਜਿਹੜੀ ਆ ਗਿਫਟਸ ਦੇ ਲਈ ਜਾਂ ਗਰੋਸਰੀਜ਼ ਦੇ ਲਈ ਥੋੜ੍ਹੀ ਜਿਹੀ ਮਹਿੰਗੀ ਹੋਈ ਆ। ਭਵਿੱਖ ਦੇ ਵਿੱਚ ਹਜੇ ਅਨਸਰਟਨਟੀ ਆ ਕਿ ਕੈਨੇਡੀਅਨ ਡਾਲਰ ਦੀ ਵੈਲਿਊ ਦਾ ਬਣਨਾ ਕੀ ਆ, ਕਿਉਂਕਿ ਗਲੋਬਲ ਇਵੈਂਟਸ ਜਿੱਦਾਂ ਇੱਕ ਬਜਟ ਤੱਕ ਰਹਿਣਾ ਤੇ ਉਹ ਖਾਸ ਨੁਕਤਾ ਆ। ਸੋ ਭਵਿੱਖ ਦੇ ਵਿੱਚ ਹਜੇ ਵੀ ਇਸ ਡਾਲਰ ਬਾਰੇ ਅਨਿਸ਼ਚਿਤਤਾ ਆ ਕਿ ਮਾਰਕੀਟ ਕਿੱਧਰ ਨੂੰ ਜਾਂਦੀ ਹੈ। ਕਈ ਫੈਕਟਰ ਨੇ ਦੁਨੀਆ ਦੇ ਵਿੱਚ ਜਿਨ੍ਹਾਂ ਦੇ ਉੱਤੇ ਇਹ ਹੈਗਾ ਆ ਤੁਹਾਡੀਆਂ। ਸੋ ਇਹ ਡਾਲਰ ਦੇ ਵੀਕ ਹੋਣ ਨਾਲ ਬੇਸਿਕਲੀ ਤੁਹਾਡੀਆਂ ਫਲਾਈਟਸ, ਹੋਟਲ, ਤੁਹਾਡੇ ਖਾਣੇ, ਤੁਹਾਡੇ ਟੈਕਸੀ, ਤੁਹਾਡੀ ਟਰਾਂਸਪੋਰਟੇਸ਼ਨ, ਤੁਹਾਡੀ ਐਂਟਰਟੇਨਮੈਂਟ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਬਾਹਰ ਕਿਸੇ ਥਾਂ ਦੇ ਉੱਤੇ ਜਦੋਂ ਤੁਸੀਂ ਜਾਂਦੇ ਆ ਤਾਂ ਉੱਥੇ ਇਹ ਮਹਿੰਗੀਆਂ ਹੋ ਗਈਆਂ। ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਰੱਖ ਕੇ ਜੇਕਰ ਪਲਾਨ ਕਰੋਗੇ ਤਾਂ ਤੁਸੀਂ ਉੱਥੇ ਕਾਫੀ ਆਪਣੀ ਜਿਹੜੀ ਬਚਤ ਆ ਉਹ ਇਸ ਹਿਸਾਬ ਦੇ ਨਾਲ ਕਰ ਸਕਦੇ ਹੋ ਤੇ ਤੁਹਾਡਾ ਬਚਾਅ ਹੋ ਸਕਦਾ। ਅਗਲੀ ਗੱਲਬਾਤ ਦੋਸਤੋ ਕੈਲਗਰੀ ਦੀ ਆ। ਕੈਲਗਰੀ ਦੇ ਵਿੱਚ ਘਰਾਂ ਦੀਆਂ ਕੀਮਤਾਂ ਜਿਹੜੀਆਂ ਨੇ ਦੱਸ ਰਹੇ ਆ ਕਿ 4% ਵਧ ਜਾਣਗੀਆਂ 2025 ਦੇ ਵਿੱਚ। ਸੋ $728,104 ਜਿਹੜੇ ਫੋਰਥ ਕੁਆਟਰ ਦੇ ਵਿੱਚ ਇਹ ਪਹੁੰਚ ਜਾਊਗੀ ਕੀਮਤ। ਅਗਲੇ ਸਾਲ ਤੱਕ ਘਰਾਂ ਦੀਆਂ ਕੀਮਤਾਂ ਕੈਲਗਰੀ ਦੇ ਵਿੱਚ 4% ਵੱਧ ਜਾਣਗੀਆਂ। ਜਿਹੜੇ ਸਿੰਗਲ ਫੈਮਿਲੀ ਹੋਮਸ ਨੇ ਉਹਨਾਂ ਦੇ ਵਿੱਚ ਜ਼ਿਆਦਾ ਵਾਧਾ ਹੋ ਰਿਹਾ। ਜਿਹੜੇ ਡਿਟੈਚ ਸਿੰਗਲ ਫੈਮਿਲੀ ਹੋਮ, ਉਹਨਾਂ ਦੇ ਵਿੱਚ 4.5% ਵਾਧਾ ਹੋਊਗਾ। ਇਹ 8,36,000 ਤੱਕ ਅਗਲੇ ਸਾਲ ਦੇ ਆਖਰ ਤੱਕ ਪਹੁੰਚ ਜਾਣਗੇ ਜਿਹੜੀ ਐਵਰੇਜ ਪ੍ਰਾਈਸ ਆ। ਕੌਂਡੋ ਪ੍ਰਾਈਸ ਹੌਲੀ ਉੱਤੇ ਨੂੰ ਜਾ ਰਹੇ ਆ। ਕੌਂਡੋ ਜਿਹੜੇ ਆ ਉਹਨਾਂ ਵਿੱਚ ਕਿਹਾ ਜਾ ਰਿਹਾ ਕਿ ਛੋਟਾ ਵਾਧਾ ਹੋ ਰਿਹਾ 2% ਦਾ ਤੇ ਜਿਹੜੀਆਂ ਕੀਮਤ ਆ ਇਹਦੀ 2,78,154 ਤੱਕ ਇਹ ਪਹੁੰਚ ਰਹੀ ਹੈ। ਸੋ ਕੀਮਤਾਂ ਦਾ ਸੰਬੰਧ ਕਿਉਂਕਿ ਕਈ ਫੈਕਟਰਸ ਦੇ ਨਾਲ ਆ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਕੀਮਤਾਂ ਵੱਖ-ਵੱਖ ਹੋਈਆਂ। ਅਲਬਰਟਾ ਦੇ ਵਿੱਚ ਲੋਕ ਮੂਵ ਬਹੁਤ ਹੋਏ ਆ ਸਸਤੇ ਘਰਾਂ ਦੇ ਲਈ, ਕਿਉਂਕਿ ਜ਼ਿਆਦਾ ਲੋਕ ਮੂਵ ਹੋ ਗਏ, ਮੰਗ ਵੱਧ ਗਈ, ਕੀਮਤਾਂ ਵੱਧ ਗਈਆਂ। ਦੂਜਾ ਹੁਣ ਜਿਹੜੀਆਂ ਵਿਆਜ ਦਰਾਂ ਘਟ ਰਹੀਆਂ ਨੇ ਲਗਾਤਾਰ ਔਰ ਅਗਲੇ ਸਾਲ ਹੋਰ ਘਟਣੀਆਂ ਨੇ, ਉਹਦੇ ਨਾਲ ਕਾਫੀ ਜ਼ਿਆਦਾ ਫਰਕ ਪੈਣਾ ਆ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਜਿਹੜਾ ਕੀਮਤਾਂ 4% ਤੱਕ ਕੈਲਗਰੀ ਦੇ ਵਿੱਚ ਖਾਸ ਤੌਰ ਦੇ ਉੱਤੇ ਵੱਧ ਰਹੀਆਂ ਨੇ। ਸਪਲਾਈ ਜਿਹੜੀ ਆ ਉਹ ਓਵਰਆਲ ਵੱਧ ਰਹੀ ਹੈ, ਸਪੈਸ਼ਲੀ ਜਿਹੜੇ higher end single family homes ਨੇ, ਪਰ ਜਿਹੜੇ ਲੋ ਪ੍ਰਾਈਸ ਡਿਟੈਚ ਹੋਮ ਨੇ ਉੱਥੇ ਸਪਲਾਈ ਹਜੇ ਵੀ ਘੱਟ ਆ, ਉੱਥੇ ਘਰ ਇੰਨੇ ਜ਼ਿਆਦਾ ਨਹੀਂ ਹੈ, ਕਿਉਂਕਿ ਜਿਹੜੇ ਲੋ ਪ੍ਰਾਈਸ ਡਿਟੈਚ ਹੋਮਸ ਨੇ ਉਹਨਾਂ ਦੇ ਵਿੱਚ ਸਪਲਾਈ ਉਨੀ ਜ਼ਿਆਦਾ ਨਹੀਂ, ਇਸ ਕਰਕੇ ਉੱਥੇ ਪ੍ਰਾਈਸਿਸ ਉਹਨਾਂ ਦੇ ਅਜੇ ਵੀ ਹਾਈ ਨੇ, ਵੱਧ ਦੱਸੇ ਜਾ ਰਹੇ ਆ। ਫਸਟ ਟਾਈਮ ਹੋਮ ਬਾਇਰ ਦੀ ਮੰਗ ਦੇ ਵਿੱਚ ਵਾਧਾ ਹੋ ਰਿਹਾ। ਜਿਹੜੀ ਅਫੋਰਡੇਬਲ ਹਾਊਸਿੰਗ ਟਾਈਪ ਆ, ਜਿੱਦਾਂ ਟਾਊਨ ਹੋਮਸ ਨੇ ਜਾਂ ਜਿਹੜੇ ਡਿਊਪਲੈਕਸ ਜਾਂ ਅਟੈਚਡ ਹੋਮ ਕਹਿੰਦੇ ਆ, ਉਹ ਜ਼ਿਆਦਾ ਜਿਹੜੇ ਫਸਟ ਟਾਈਮ ਹੋਮ ਬਾਇਰ ਆ ਉਹਨਾਂ ਨੂੰ ਅਟਰੈਕਟ ਕਰ ਰਹੇ ਆ, ਕਿਉਂਕਿ ਪਹਿਲੀ ਵਾਰ ਜਿਹਨੇ ਘਰ ਲੈਣਾ ਉਹਦੇ ਕੋਲੇ ਬਜਟ ਓਨਾ ਹੁੰਦਾ ਤੇ ਉਹ ਟਾਊਨ ਹੋਮਸ ਨੂੰ ਜਾਂ ਜਿਹੜੇ ਇੱਕ ਦੂਜੇ ਨਾਲ ਜੁੜੇ ਘਰ, ਜਿਹੜੇ ਡਿਊਪਲੈਕਸ ਨੇ, ਅਟੈਚਡ ਹੋਮ ਨੇ, ਉਹਨਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਜ਼ਿਆਦਾ ਮੰਗ ਦਾ ਵਾਧਾ ਆ। ਹੁਣ ਇੰਟਰਸਟ ਰੇਟ ਘਟੇ ਆ, ਤੇ ਬੋਰੋਇੰਗ ਪਾਵਰ ਜਿਹੜੀ ਵਧੀ ਆ, ਉਹਦੇ ਨਾਲ ਮਾਰਕੀਟ ਦੇ ਵਿੱਚ ਹੋਰ ਐਕਟੀਵਿਟੀ ਹੋਊਗੀ। ਸੋ ਜਿਹੜਾ ਕੈਲਗਰੀ ਆ, 4% ਦਾ ਵਾਧਾ, ਜਿਹੜੇ ਦੂਜੀਆਂ ਥਾਵਾਂ ਜਦੋਂ ਨੂੰ ਵੈਨਕੂਵਰ, ਆਟਵਾ, ਹੈਲੀਫੈਕਸ ਜਾਂ ਵਿਨੀਪੈਗ ਦੇ ਨਾਲ ਕੰਪੇਅਰ ਕਰਕੇ ਦੇਖਦੇ ਆ ਜਾਂ ਉੱਥੇ ਕੁਝ ਜਿਹੜੇ ਪ੍ਰੋਜੈਕਟਸ ਦੇ ਨਾਲ, ਤਾਂ ਇਹ ਉਹਨਾਂ ਦੇ ਬਰਾਬਰ ਚੱਲ ਰਿਹਾ। ਜਿਹੜੇ ਯੰਗਰ ਬਾਇਰਸ ਨੇ, ਉਹ ਕੈਲਗਰੀ ਤੋਂ ਬਾਹਰ ਜਾ ਰਹੇ ਆ। ਬਹੁਤ ਸਾਰੇ ਜਿਹੜੇ ਸਿਟੀ ਤੋਂ ਬਾਹਰ ਘਰ ਨੇ, ਉੱਥੇ ਯੰਗਰ ਬਾਇਰਸ ਜਾ ਰਹੇ ਆ। ਔਰ ਪੂਰੇ ਕੈਨੇਡਾ ਦੇ ਵਿੱਚ ਘਰਾਂ ਦੀਆਂ ਕੀਮਤਾਂ ਮੰਨਿਆ ਜਾ ਰਿਹਾ ਕਿ 6% ਔਨ ਐਨ ਐਵਰੇਜ ਵਧਣਗੀਆਂ। ਕੁਬੈਕ ਤੇ ਜਿਹੜਾ ਐਡਮਿੰਟਨ ਹੈਗਾ ਆ, ਉੱਥੇ ਸਭ ਤੋਂ ਜ਼ਿਆਦਾ ਵਾਧਾ ਦੱਸਿਆ ਜਾ ਰਿਹਾ ਹੈ। ਜਿਹੜੀ ਅਨਸਰਟਨਟੀ ਹੈ, ਜਿਹੜੀ ਪੋਲੀਟੀਕਲ ਚੇਂਜ ਹੋਈ ਆ ਉਧਰ ਅਮਰੀਕਾ ਦੇ ਵਿੱਚ ਤੇ ਜਿਹੜੀ ਕੈਨੇਡੀਅਨ ਇਲੈਕਸ਼ਨ ਦੇ ਵਿੱਚ ਜੋ ਕੁਝ ਹੋਇਆ ਆ, ਇਹਦਾ ਕੰਜ਼ਿਊਮਰ ਦੇ ਕੌਨਫੀਡੈਂਸ ਦੇ ਉੱਤੇ ਜਾਂ ਮਾਰਕੀਟ ਟ੍ਰੈਂਡਸ ਦੇ ਉੱਤੇ ਵੀ ਇੱਕ ਵੱਖਰਾ ਅਸਰ ਪੈ ਰਿਹਾ ਹੈ। ਸੋ ਕੈਲਗਰੀ ਦੀ ਰੀਅਲ ਸਟੇਟ ਮਾਰਕੀਟ ਮੰਨਿਆ ਜਾ ਰਿਹਾ ਕਿ ਅਗਲੇ ਸਾਲ 4% ਤੱਕ ਉੱਤੇ ਜਾਊਗੀ, ਜਿਹੜਾ ਰੀਸੈਂਟ ਮਾਰਕੀਟ ਫੋਰਕਾਸਟ ਆ, ਤੇ ਇਹ ਅਪ ਜਾ ਕੇ $278,104 ਦੇ ਉੱਤੇ, ਮਾਫੀ ਚਾਹੁੰਦੇ, $728,104 ਦੇ ਉੱਤੇ ਪਹੁੰਚ ਜਾਊਗਾ, ਜਿਹੜਾ ਕਿ ਪਹਿਲਾਂ ਇਹ 7 ਲੱਖ ਦੇ ਨੇੜੇ ਸੀਗਾ। ਇਹ ਵਾਧਾ ਖਾਸ ਤੌਰ ਦੇ ਉੱਤੇ ਕੈਲਗਰੀ ਦੇ ਵਿੱਚ ਇਸ ਵੇਲੇ ਦੱਸਿਆ ਜਾ ਰਿਹਾ। ਦੋਸਤੋ, ਅਗਲੀ ਇੱਕ ਹੋਰ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਹੈ ਜਿਹੜੀ ਫੂਡ ਕਾਸਟ ਬਾਰੇ। ਫੂਡ ਕਾਸਟ ਬਹੁਤ ਜ਼ਿਆਦਾ ਹੋਈ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚੋਂ ਇੱਕ ਰਿਪੋਰਟ ਆ ਰਹੀ ਆ ਕਿ ਜਿਹੜੇ ਲੋਕ ਪਾਵਰਟੀ ਲਾਈਨ ਦੇ ਨੇੜੇ ਰਹਿ ਰਹੇ ਆ, ਉਹਨਾਂ ਦੀ ਆਮਦਨ ਦਾ 40% ਹਿੱਸਾ ਫੂਡ ਦੇ ਉੱਤੇ ਜਾ ਰਿਹਾ। ਜਿਹੜੀ ਰਿਪੋਰਟ ਇੱਕ ਕੁਐਸਟ ਆਊਟਰੀਚ ਸੁਸਾਇਟੀ ਵੱਲੋਂ ਆਈ ਆ, ਉਹਦੇ ਦੱਸਣ ਅਨੁਸਾਰ ਜਿਹੜੀਆਂ ਫੂਡ ਦੀਆਂ ਕੀਮਤਾਂ ਵਧੀਆਂ ਨੇ, ਫੂਡ ਪ੍ਰਾਈਸਿਸ BC ਦੇ ਵਿੱਚ ਵਧੇ ਨੇ, 21% ਵਾਧਾ ਹੋਇਆ ਜੇਕਰ 2020 ਤੋਂ 24 ਤੱਕ ਦੇਖਿਆ ਜਾਵੇ। ਤੇ ਇਨਫਲੇਸ਼ਨ ਭਾਵੇਂ ਥੋੜੀ ਘਟੀ ਆ, ਪਰ ਫਿਰ ਵੀ ਇਹ ਓਵਰਆਲ ਹਾਈ ਦੱਸੀ ਜਾ ਰਹੀ ਆ। ਜਿਹੜੇ ਰੈਕੋਰਡ ਫੂਡ ਬੈਂਕ ਦੀ ਯੂਜ਼ ਹੋ ਰਹੀ ਹੈ ਇਸ ਵੇਲੇ, ਫੂਡ ਬੈਂਕ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰੈਕੋਰਡ ਡਿਮਾਂਡ ਦੇ ਉੱਤੇ ਨੇ। 1 ਲੱਖ ਯੂਨੀਕ ਵਿਜ਼ਿਟਰ ਇੱਕ ਮਹੀਨੇ ਦੇ ਵਿੱਚ ਇਸ ਸਾਲ ਦੇ ਵਿੱਚ ਦੱਸਿਆ ਜਾ ਰਿਹਾ, ਜਿਹੜਾ ਕਿ 2023 ਨਾਲੋਂ 15% ਵੱਧ ਆ। ਫੂਡ ਬੈਂਕ ਦਾ ਮਤਲਬ ਇਹ ਆ ਕਿ ਉਹ ਥਾਵਾਂ ਜਿੱਥੇ ਲੋਕਾਂ ਨੂੰ, ਜਿਹੜੇ ਗਰੀਬ ਨੇ ਜਾਂ ਜਿਹਨਾਂ ਕੋਲੇ ਅਫੋਰਡ ਨਹੀਂ ਹੁੰਦਾ, ਉਹਨਾਂ ਨੂੰ ਫ੍ਰੀ ਖਾਣਾ ਦਿੱਤਾ ਜਾਂਦਾ। 1 ਲੱਖ ਬੰਦਾ ਇੱਕ ਮਹੀਨੇ ਦੇ ਵਿੱਚ। ਵੇਜਸ ਮੈਚ ਨਹੀਂ ਕਰ ਰਹੇ, ਹਾਊਸ ਹੋਲਡ ਇਨਕਮ ਜਿਹੜੀ ਆ ਉਹ ਉਹਨਾਂ ਦੇ ਨਾਲ ਨਹੀਂ ਲੜ ਰਹੀ। ਇਹਦੇ ਜਿੱਦਾਂ ਜਿੰਨੀ ਤੇਜ਼ੀ ਦੇ ਨਾਲ ਫੂਡ ਦੀਆਂ ਕੀਮਤਾਂ ਵਧੀਆਂ, ਜਿਹੜੇ ਵੇਜਸ ਨੇ ਉਹਦੇ ਨਾਲ ਨਹੀਂ ਜਾ ਰਹੇ। ਬਹੁਤ ਸਾਰੇ ਜਿਹੜੇ ਸਟਰਗਲ ਕਰ ਰਹੇ ਆ ਕਿ ਉਹ ਗਰੋਸਰੀਜ਼ ਆਪਣੀਆਂ ਅਫੋਰਡ ਕਰਨ ਤੱਕ। ਜਿਹੜੇ ਜ਼ਿਆਦਾ ਕਲਾਇੰਟ ਨੇ ਇਹਦੇ ਕੁਐਸਟ ਨਾਨ ਪ੍ਰੋਫਿਟ ਗਰੋਸਰੀ ਸਟੋਰਸ ਦੇ ਉੱਤੇ, ਉਹ ਕਹਿੰਦੇ ਵੀ ਉਹ ਜਿਹੜਾ ਸਾਲ ਦਾ $34,000 ਤੋਂ ਘੱਟ ਕਮਾਉਂਦੇ ਆ।
ਤੇ ਜਿਹੜੇ ਅੱਧੇ ਆ ਉਹ 25,000 ਤੋਂ ਘੱਟ ਕਮਾ ਰਹੇ ਆ ਇਸ ਵੇਲੇ। ਉਸ ਖਾਸ ਇੱਕ ਸਟੋਰ ਦੀ ਗੱਲਬਾਤ ਕੀਤੀ ਜਾ ਰਹੀ ਹੈ। ਫੂਡ ਬੈਂਕ ਯੂਜ਼ ਦਾ ਟ੍ਰੈਂਡ ਪੂਰੇ ਕੈਨੇਡਾ ਦੇ ਵਿੱਚ ਵਧਿਆ 50% 2021 ਤੋਂ ਬਾਅਦ। BC ਦੇ ਵਿੱਚ ਸਭ ਤੋਂ ਜ਼ਿਆਦਾ ਡਿਮਾਂਡ ਆ ਨੈਸ਼ਨਲ ਐਵਰੇਜ ਦੇ ਹਿਸਾਬ ਦੇ ਨਾਲ। ਗਵਰਨਮੈਂਟ ਦੀ ਸਪੋਰਟ ਇਹਦੇ ਵਿੱਚ ਚਾਹੀਦੀ ਹੈ। ਜਿਹੜੀ ਕੁਐਸਟ ਆਊਟਰੀਚ ਸੁਸਾਇਟੀ ਆ, ਉਹ ਇਹ ਕਹਿ ਰਹੀ ਹੈ ਕਿ ਪ੍ਰੋਵਿੰਸ਼ੀਅਲ ਸਰਕਾਰ ਨੂੰ ਕੁਝ ਪਾਲਿਸੀਜ਼ ਜਾਂ ਬਜਟ ਜਿਹੜੇ ਆ ਉਹ ਫੂਡ ਸਿਕਿਉਰਿਟੀ ਦੇ ਲਈ ਕਰਨਾ ਚਾਹੀਦਾ ਆ। ਸੋ ਜਿਹੜੇ ਪ੍ਰੋਵਿੰਸ਼ੀਅਲ ਸਰਕਾਰ ਨੇ ਇੱਕ ਵਧਾਏ ਆ ਜਿਹੜੇ ਸੋਸ਼ਲ ਅਸਿਸਟੈਂਸ, ਪਰ ਐਕਨੋਲਜ ਕੀਤਾ ਆ ਕਿ ਐਨਫ ਨਹੀਂ ਆ ਰਾਈਜ਼ਿੰਗ ਫੂਡ ਕਾਸਟ ਦੇ ਲਈ। ਜਿਹੜੇ ਗਲੋਬਲ ਇਸ਼ੂਜ਼ ਨੇ, ਹਾਈ ਫੂਡ ਪ੍ਰਾਈਸਸ ਜਿਹੜੇ ਨੇ, ਇੱਕ ਤੇ ਉਹ ਗਲੋਬਲ ਇਸ਼ੂਜ਼ ਹੀ ਆ, ਗਲੋਬਲ ਇਸ਼ੂ ਹੀ ਆ, ਵਰਲਡ ਵਾਈਡ ਹੀ ਕੀਮਤਾਂ ਵਧੀਆਂ, ਪਰ ਇਹਦਾ ਲੋਕਲ ਸੋਲੂਸ਼ਨ ਕੋਈ ਜਿਹੜਾ ਆ ਕਿ ਲੋਕਲ ਫੂਡ ਬੈਂਕਾਂ ਨੂੰ ਕਿਸੇ ਤਰ੍ਹਾਂ ਸਪੋਰਟ ਕਰਨਾ ਜਾਂ ਕਿਸੇ ਤਰ੍ਹਾਂ ਇਨਕਮ ਨੂੰ ਵਧਾਉਣਾ, ਇਹ ਕੀਤਾ ਜਾ ਸਕਦਾ ਆ। ਹੁਣ ਜਿਹੜੀ ਐਡਵੋਕੇਸੀ ਗਰੁੱਪ ਆ, ਉਹ ਇਹ ਕਹਿ ਰਹੀ ਆ ਕਿ ਕੁਛ ਨਾ ਕੁਛ ਕਰਨਾ ਚਾਹੀਦਾ ਇਹਦੇ ਉੱਤੇ, ਫੂਡ ਅਫੋਰਡੇਬਿਲਟੀ ਜਾਂ ਸਿਕਿਉਰਿਟੀ ਇਹਦੀ ਵਧਾਉਣ ਦੇ ਲਈ, ਤਾਂ ਕਿ 40% ਜਿੰਨੀ ਆਮਦਨ ਆ ਉਹਦਾ ਲਗਭਗ ਅੱਧਾ ਸਿਰਫ ਫੂਡ ਦੇ ਉੱਤੇ ਜਾ ਰਿਹਾ। ਤੁਸੀਂ ਸੋਚੋ, ਜਿਹੜਾ ਰਿਹਾਇਸ਼ ਹੁੰਦੀ ਉਹ ਤਾਂ ਉਹ ਤੋਂ ਵੀ ਮਹਿੰਗੀ ਹੁੰਦੀ ਹੈ, ਉਹ ਫਿਰ ਕਿੱਦਾਂ ਰਹਿ ਰਹੇ ਆ, ਉਹਨੂੰ ਕਿੱਦਾਂ ਅਫੋਰਡ ਕਰ ਰਹੇ ਆ? ਬਾਕੀ ਖਰਚੇ ਜਿਹੜੇ ਸਾਰੇ ਆ ਉਹ ਫਿਰ ਕਿਸ ਤਰੀਕੇ ਦੇ ਨਾਲ ਹੋ ਰਹੇ ਆ? 40% ਆਪਣੀ ਆਮਦਨ ਦਾ ਜਿਹੜਾ ਵਿਅਕਤੀ ਇੱਕ ਫੂਡ ਦੇ ਉੱਤੇ ਲਾ ਰਿਹਾ, ਉਹ ਬਾਕੀ ਚੀਜ਼ਾਂ ਨੂੰ ਮੈਨੇਜ ਕਿੱਦਾਂ ਕਰੂਗਾ? ਸੋ ਜਾਂ ਤਾਂ ਸਰਕਾਰ ਫੂਡ ਬੈਂਕਾਂ ਨੂੰ ਮਦਦ ਦੇ ਦੇਵੇ, ਘੱਟੋ ਘੱਟ ਉਹਦੀ ਜਿਹੜੀ ਪੇ ਆ ਉਹਦਾ 40% ਤਾਂ ਬਚ ਜਾਵੇ ਜੇ ਉਹਨੂੰ ਫੂਡ ਉੱਥੋਂ ਮਿਲ ਰਿਹਾ ਆ। ਜਿਹੜੀਆਂ ਇਹ ਬੈਂਕਾਂ, ਫੂਡ ਬੈਂਕਾਂ ਨੇ, ਉਹਨਾਂ ਦਾ ਜਿਹੜਾ ਆਪਣਾ ਇਹਦੇ ਵਿੱਚ ਕਾਫੀ ਜ਼ਿਆਦਾ ਵੱਡਾ ਸੰਕਟ ਆ ਇਸ ਵੇਲੇ, ਉਹ ਬੇਵਸ ਨੇ ਇੱਥੇ ਵੀ ਕੁਝ ਕਰਨ ਤੋਂ। ਤੇ ਜਾਂ ਤੇ ਸਰਕਾਰ ਉਹਨਾਂ ਦੀ ਇਨਕਮ ਬੂਸਟ ਕਰਨ ਦੇ ਲਈ ਉਧਰਲੇ ਪਾਸੇ ਕੁਝ ਕਰੇ, ਤੇ ਜਾਂ ਫਿਰ ਉਹ ਜਿਹੜੀ ਆ ਇਹਨਾਂ ਦੀ ਫੂਡ ਦੀ ਕਾਸਟ ਆ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਘੱਟ ਕੀਤਾ ਜਾਵੇ। ਬਹੁਤ ਵਾਰੀ ਇਹ ਰੌਲਾ ਰੱਪਾ ਪਿਆ, ਕਈ ਵਾਰੀ ਇਹ ਇਸ਼ੂ ਸਾਹਮਣੇ ਆਏ ਆ ਕਿ ਜਿਹੜੀ ਸਕਾਈ ਰਾਕਟ ਡਿਮਾਂਡ ਆ ਇਹਦੀ ਤੇ ਉਹ ਹੋਣੀ ਚਾਹੀਦੀ, ਕਿਉਂਕਿ ਵੇਜਸ ਉਹਦੇ ਨਾਲ ਨਹੀਂ ਰਲ ਰਹੇ, ਜਿੰਨੀ ਜਿਹੜੀ ਹੈਗੀ ਆ ਉਹਦੇ ਨਾਲ ਨਹੀਂ ਇਹ ਰਲ ਰਹੇ ਜਿੰਨੀ ਫੂਡ ਦੀ। ਇੱਕ ਪਾਸੇ ਮਹਿੰਗਾਈ ਵਧ ਰਹੀ ਹੈ, ਦੂਜੇ ਪਾਸੇ ਤਨਖਾਹ ਵਧ ਰਹੀ ਹੈ। ਮਹਿੰਗਾਈ ਵਧੀ ਜਾਂਦੀ ਹੈ, ਤਨਖਾਹ ਵੱਧਦੀ ਨਹੀਂ। ਮਹਿੰਗਾਈ ਜਿੰਨੀ ਕੁ ਵੱਧਦੀ ਆ ਉਹ ਤਾਂ ਵੱਧਦੀ ਹੈ, ਉਹ ਸਾਰੀ ਮਹਿੰਗਾਈ ਸਾਰੀਆਂ ਚੀਜ਼ਾਂ ਦੀ ਵਧਣ ਨਾਲੋਂ ਜਿਹੜੀਆਂ ਫੂਡ ਦੀਆਂ ਕੀਮਤਾਂ ਉਹ ਉਹ ਤੋਂ ਵੀ ਜ਼ਿਆਦਾ ਤੇਜ਼ੀ ਦੇ ਨਾਲ ਜਾ ਰਹੀਆਂ। ਉੱਥੇ ਇੱਕ ਵੱਡਾ ਸੰਕਟ ਪੈਦਾ ਹੋ ਰਿਹਾ ਔਰ ਇਹ ਪੂਰੇ ਕੈਨੇਡਾ ਦੀ ਜਿਹੜੀ ਹਾਲਤ ਹੈ ਇਸ ਵੇਲੇ ਇਸ ਤਰ੍ਹਾਂ ਦੀ ਹੋਈ। ਔਰ ਉਹ ਜਿਹੜੇ ਇਹ ਹੈਗੇ ਆ ਕੁਐਸਟ ਨਾਨ ਪ੍ਰੋਫਿਟ ਗਰੋਸਰੀ ਮਾਰਕੀਟਸ ਆ, ਇਹਨਾਂ ਦਾ ਜਿਹੜਾ ਸਰਵੇ ਆ, ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਜਿਹੜੇ ਇਹਨਾਂ ਦੇ ਬਹੁਤੇ ਕਲਾਇੰਟ ਨੇ $34,000 ਤੋਂ ਵੀ ਘੱਟ ਕਮਾ ਰਹੇ ਆ ਇੱਕ ਸਾਲ ਦੇ ਵਿੱਚ, ਤੇ ਅੱਧੇ 25,000 ਤੋਂ ਘੱਟ ਕਮਾ ਰਹੇ ਆ। ਸੋ ਇੱਥੇ ਪ੍ਰੋਵਿੰਸ਼ੀਅਲ ਸਰਕਾਰ ਨੂੰ ਕੁਛ ਇੱਕ ਉਹਨਾਂ ਦਾ ਸੈੱਟ ਆਫ ਪਾਲਿਸੀਜ਼ ਜਾਂ ਜਿਹੜੀਆਂ ਬਜਟ ਆ ਉਹਨਾਂ ਦਾ ਖਾਸ ਤੌਰ ਦੇ ਉੱਤੇ ਉਸ ਤਰੀਕੇ ਦੇ ਨਾਲ ਇਹਨਾਂ ਨੂੰ ਆਉਣਾ ਚਾਹੀਦਾ ਤਾਂ ਕਿ ਫੂਡ ਅਫੋਰਡੇਬਿਲਿਟੀ ਜਾਂ ਉਹ ਜਿਹੜਾ ਥੋੜਾ ਕੁਛ ਆ ਇਸ ਮਾਮਲੇ ਦੇ ਵਿੱਚ ਕੀਤਾ ਜਾ ਸਕੇ ਤੇ ਲੋਕਾਂ ਦੀ ਮਦਦ ਹੋ ਸਕੇ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।